ਮਾਈਨਿੰਗ ਤੇ ਡਰੇਨ ਵਿਭਾਗ ਅੰਮ੍ਰਿਤਸਰ ਨੇ ਦਿੱਤੇ, ਉਹ ਬੇਸ਼ਰਮੀ ਨਾਲ ਦਿੱਤੇ, ਝੂਠ ਬੋਲਿਆ ਕਿ ਇੱਥੇ ਕੋਈ ਛੇੜਛਾੜ ਨਹੀਂ ਹੋ ਰਹੀ। ਤਹਿਸੀਲਦਾਰ ਸਾਹਿਬ, ਜ਼ਰਾ ਦੱਸਿਓ, ਤੁਹਾਨੂੰ ਜਿੱਦਣ ਅਸੀਂ ਵਿਖਾਇਆ ਬੰਨ੍ਹ, ਪਰਲੇ ਪਾਸੇ ਬੰਨ੍ਹ ਬਣ ਰਿਹਾ ਨਾ? ਦੱਸਿਓ ਜ਼ਰਾ, ਬਣ ਰਿਹਾ ਨਾ? ਇਸ ਤਰ੍ਹਾਂ ਨਹੀਂ ਡਿਪਟੀ ਸਾਹਿਬ, ਮੇਰਾ ਬੱਚਾ ਜਿੱਥੇ ਤਹਿਸੀਲਦਾਰ ਮੈਂ ਨਹੀਂ ਨਹੀਂ ਤੁਸੀਂ ਨਾ ਬੋਲੋ, ਮੇਰੀ ਗੱਲ ਤਹਿਸੀਲਦਾਰ ਸਾਹਿਬ ਨਾਲ ਹੋ ਰਹੀ ਹੈ, ਤੁਸੀਂ ਕਿਉਂ ਬੋਲਦੇ ਹੋ? ਅਸੀਂ ਸਤਿਕਾਰ ਕਰਦੇ ਹਾਂ ਯਾਰ, ਸਾਡਾ ਤਹਿਸੀਲਦਾਰ ਹੈ, ਸਾਡੀ ਵੀ ਜ਼ਿੰਮੇਵਾਰੀ ਹੈ। ਆਓ ਤਹਿਸੀਲਦਾਰ ਸਾਹਿਬ, ਤੁਸੀਂ ਹੁਣ ਇਹ ਦੱਸੋ ਕਿ ਜਿਹੜਾ ਅੱਜ ਦਾ ਜਿਹੜਾ ਅਸੀਂ ਤੁਹਾਨੂੰ ਦਸ ਤਰੀਕ ਨੂੰ ਵਿਖਾਇਆ ਸੀ, ਉਹਦੇ ਬਾਰੇ ਦੱਸ ਦਿਓ ਕਿ ਸਰਕਾਰ ਨੂੰ ਰਿਪੋਰਟ ਭੇਜੀ ਤੇ ਅੱਜ ਦੀ ਜਿਹੜੀ ਰਿਪੋਰਟ ਉਹ ਕੀ ਕਰੋਗੇ, ਇਹ ਦੱਸੋ।
ਮੰਗ ਪੱਤਰ ਦਿੱਤਾ ਸੀਗਾ, ਉਹ ਡੀਸੀ ਸਾਹਿਬ ਤੱਕ ਪਹੁੰਚਾ ਦਿੱਤਾ ਸੀਗਾ ਤੇ ਹੁਣ ਜੋ ਵੀ ਮਤਲਬ ਕਾਰਵਾਈ ਹੈ ਉਹਦੇ ਵਿਚਾਰ ਰਹੇ ਨੇਗੇ। ਜਿੰਨਾ ਵੀ ਮਤਲਬ ਹੋ ਸਕਦਾ ਹੈ ਸਾਡੇ ਪ੍ਰਸ਼ਾਸਨ ਵੱਲੋਂ, ਉਹ ਤੁਹਾਡਾ ਮਤਲਬ ਪੂਰੀ ਤਰ੍ਹਾਂ ਦੇਖ ਕੇ ਉਹ ਕੀਤਾ ਜਾਵੇਗਾ। ਬਾਕੀ ਜਿਹੜਾ ਤੁਹਾਨੂੰ ਪਤਾ ਹੈ, ਹਾਈ ਕੋਰਟ ਦਾ ਮੈਟਰ ਚੱਲ ਰਿਹਾ ਤੇ ਉਸ ਦਾ ਸ਼ਾਇਦ ਉੱਨੀ ਤਰੀਕ ਦਾ ਅਗਲਾ ਉਹ ਆ ਜਾਏਗਾ ਪੇਸ਼ੀ ਆਏਗੀ, ਤਾਂ ਉਸ ਦਿਨ ਜੋ ਵੀ ਮਤਲਬ ਉਸ ਦਿਨ ਆਰਡਰ ਆਏਗਾ ਤਾਂ ਉਸਦੇ ਅਕੋਰਡਿੰਗ ਜੋ ਵੀ ਮਤਲਬ ਫੈਸਲਾ ਹੋਏਗਾ ਹਾਈ ਕੋਰਟ ਦਾ, ਤਾਂ ਉਸੇ ਅਕੋਰਡਿੰਗ ਪ੍ਰਸ਼ਾਸਨ ਆਪਣਾ ਕੰਮ ਕਰੇਗਾ।
ਤਹਿਸੀਲਦਾਰ ਸਾਹਿਬ, ਜਿਹੜੀ ਆਹ ਹਾਈ ਕੋਰਟ ਦੇ ਆਰਡਰਾਂ ਦੀ ਗੱਲ ਹੈ, ਹਾਈ ਕੋਰਟ ਨੇ ਜਿਹੜੇ ਵੀਹ ਪੰਜ ਨੂੰ ਆਰਡਰ ਕੀਤੇ ਨੇ, ਬੜੇ ਸਪਸ਼ਟ ਕੀਤੇ ਨੇ ਕਿ ਦਰਿਆ ਤੇ ਦਰਿਆ ਬਿਆਸ ਦੇ ਨਾਲ ਕੋਈ ਵੀ ਛੇੜਛਾੜ ਨਹੀਂ ਕਰੇਗਾ।
ਜੀ।
ਇਹ ਆਰਡਰ ਪੜ੍ਹੇ ਨਾ ਤੁਸੀਂ? ਹਾਂਜੀ।
ਮੈਂ ਨਹੀਂ ਪੜ੍ਹੇ ਉਹ।
ਹਾਂਜੀ ਡਿਪਟੀ ਸਾਹਿਬ ਜੀ, ਤੁਸੀਂ ਮੈਨੂੰ ਇਹ ਦੱਸੋ ਵੀ ਜਿਸ ਤਹਿਸੀਲਦਾਰ ਨੇ ਆਰਡਰ ਅਜੇ ਤੱਕ ਨਹੀਂ ਪੜ੍ਹੇ, ਦਸ ਜੁਲਾਈ ਨੂੰ ਸਾਡੇ ਕੋਲ ਉੱਥੇ ਆਏ, ਅਸੀਂ ਇਹਨਾਂ ਨੂੰ ਦਰਿਆ ਦੀ ਹਾਲਤ ਤੋਂ ਜਾਣੂ ਕਰਵਾਇਆ ਔਰ ਇਹਨਾਂ ਨੂੰ ਵਿਖਾਇਆ ਕਿ ਆਹ ਦਰਿਆ ਦੇ ਨਾਲ ਕੀ ਹੋ ਰਿਹਾ ਹੈ, ਤੇ ਉਸ ਤੋਂ ਬਾਅਦ ਵੀ ਤਹਿਸੀਲਦਾਰ ਸਾਹਿਬ ਨੇ ਅਜੇ ਤੱਕ ਹਾਈ ਕੋਰਟ ਦੇ ਆਰਡਰ ਨਹੀਂ ਪੜ੍ਹੇ। ਤਹਿਸੀਲਦਾਰ ਸਾਹਿਬ।
ਆਫੀਸਰ ਨੇ ਸਾਡੇ, ਉਹਨਾਂ ਕੋਲ ਹੈ ਮਾਮਲਾ, ਉਹਨਾਂ ਕੋਲ ਪਹੁੰਚਿਆ ਹੋਇਆ ਹੈ, ਤਾਂ ਉਹ ਮਤਲਬ ਦੇਖ ਰਹੇ ਨੇ ਸਾਰਾ।
ਤੇ ਫਿਰ ਤਹਿਸੀਲਦਾਰ ਸਾਹਿਬ, ਅੱਜ ਵੀ ਉਹਨਾਂ ਅਫਸਰਾਂ ਨੂੰ ਆਉਣਾ ਚਾਹੀਦਾ ਸੀ ਜਿਨ੍ਹਾਂ ਅਫਸਰਾਂ ਨੇ ਆਰਡਰ ਪੜ੍ਹੇ ਨੇ, ਉਹ ਅੱਜ ਕਿਉਂ ਨਹੀਂ ਆਏ, ਦੱਸਿਓ ਜਰਾ।
ਉਹ ਕੋਈ ਕੋਰਟ ਦਾ ਮਾਮਲਾ ਸੀਗਾ, ਉਹਦੇ ਵਿੱਚ ਥੋੜੇ ਉਲਝੇ ਹੋਏ ਦੇ ਕਾਰਨ ਬਿਜ਼ੀ ਹੋ ਗਏ, ਕੋਈ ਜਵਾਬ ਦਾ ਵਗੈਰਾ ਪੇਸ਼ ਕਰ
ਦੇਖੋ ਜੀ, ਇਹਨਾਂ ਵੱਲੋਂ ਜਵਾਬ ਆ ਰਿਹਾ ਹੈ ਕਿ ਐਸਐਸਪੀ ਕਪੂਰਥਲਾ ਤੇ ਡੀਸੀ ਕਪੂਰਥਲਾ ਕੋਈ ਇਸੇ ਤਰ੍ਹਾਂ ਦਾ ਹੋਰ ਮੈਟਰ ਹੈ ਤੇ ਉਹਦੇ ਵਿੱਚ ਉਲਝੇ ਹੋਏ ਨੇ। ਉਧਰ ਤਾਂ ਉਲਝੇ ਹੋਏ ਨੇ ਸਾਰੇ ਅਫਸਰ, ਐਸਡੀਐਮ ਵੀ ਉਧਰ ਉਲਝ ਗਿਆ, ਡੀਸੀ ਵੀ ਉਧਰ ਉਲਝ ਗਿਆ, ਏਡੀਸੀ ਵੀ ਉਧਰ ਉਲਝ ਗਿਆ ਉਲਝ ਗਿਆ ਐਸਐਸਪੀ ਵੀ ਉਧਰ ਉਲਝ ਗਿਆ।
ਤੇ ਫਿਰ ਸਾਡੇ ਕੋਲੇ ਭੇਜਤਾ ਤਹਿਸੀਲਦਾਰ ਨੂੰ, ਜਿਹਨੂੰ ਵਿਚਾਰੇ ਨੂੰ ਅਜੇ ਤੱਕ ਪਤਾ ਹੀ ਨਹੀਂ। ਹੁਣ ਤੁਸੀਂ ਇਹ ਦੱਸੋ ਵੀ ਜਿਹੜੀ ਕੰਟੈਂਪਟ ਪਈ ਆ, ਜਿਸ ਕੰਟੈਂਪਟ ਦੇ ਸਬੰਧ ਵਿੱਚ ਅਸੀਂ ਦੁਬਾਰਾ ਹਾਈ ਕੋਰਟ 'ਚ ਗਏ ਆ ਤੀਸਰੀ ਵਾਰ, ਉਹਦੀ ਅਗਲੀ ਤਰੀਕ ਦੇ ਉੱਤੇ ਜਿਹੜੇ ਜਵਾਬ ਨੇ ਉਹ ਤੁਸੀਂ ਦੇਣੇ ਆ ਕਿ ਅਫਸਰਾਂ ਨੇ ਦੇਣੇ ਆ?
ਨਹੀਂ ਨਹੀਂ ਉਹਦੇ ਵਿੱਚ ਤਾਂ ਜਿਵੇਂ ਕੱਲ੍ਹ ਵੀ ਆਪਣੇ ਹੋਈ ਸੀ ਸਰ, ਐਸ ਡੀ ਮੈਡਮ ਆਏ ਸੀਗੇ, ਉਹਦੇ ਵਿੱਚ ਸ਼ਾਇਦ ਮਤਲਬ ਪ੍ਰਸ਼ਾਸਨ ਨੂੰ ਜਾਂ ਉਹਨਾਂ ਨੂੰ ਪਾਰਟੀ ਨਹੀਂ ਬਣਾਇਆ ਹੋਇਆ, ਜਿਹੜਾ ਕੰਟੈਂਪਟ ਦਾ ਉਹ ਪਾਇਆ ਹੈਗਾ ਬਾਰਾਂ ਨੰਬਰ ਦੇ ਵਿੱਚ ਜਿਹੜਾ ਪਾਰਟੀ ਸੀ, ਤੇ ਉਹਦਾ ਜਵਾਬ ਦਾ ਮਤਲਬ ਡੇਟ ਨੂੰ ਸ਼ਾਇਦ ਬਣਾਇਆ ਤੇ ਉਹਨਾਂ ਵੱਲੋਂ ਹੀ ਫਾਈਲ ਹੋਣਾ ਹੈ ਫਿਰ ਰਿਪਲਾਈ।
ਤਹਿਸੀਲਦਾਰ ਸਾਹਿਬ, ਮੇਰੀ ਬੇਨਤੀ ਹੈ ਕਿ ਡੇਰੇ ਨੂੰ ਪਾਰਟੀ ਬਣਾਇਆ, ਡੇਰੇ ਵੱਲੋਂ ਦਰਿਆ ਦਾ ਡਿਪਟੀ ਸਾਹਿਬ ਵਹਾਅ ਬਦਲਿਆ ਜਾ ਰਿਹਾ। ਜਿਹੜਾ ਜ਼ਿਲ੍ਹਾ ਅੰਮ੍ਰਿਤਸਰ ਆ, ਉਹ ਤੇ ਆਪਣੇ ਜ਼ਿਲ੍ਹੇ ਨੂੰ ਪ੍ਰਫੁੱਲਤ ਕਰ ਰਿਹਾ, ਉਹ ਤੇ ਡੇਰੇ ਨੂੰ ਖੁਸ਼ ਕਰਨ ਵਾਸਤੇ ਜ਼ਮੀਨ ਜਿਹੜੀ ਆ ਉਹਨਾਂ ਦੀ ਵੱਧ ਰਹੀ ਆ। ਜਿਹੜਾ ਤੁਹਾਡਾ ਜ਼ਿਲ੍ਹਾ ਹੈ ਤਹਿਸੀਲਦਾਰ ਸਾਹਿਬ, ਜਿਹੜੀ ਤੁਹਾਡੀ ਤਹਿਸੀਲ ਆ ਢਿੱਲਵਾਂ ਸਬ ਤਹਿਸੀਲ, ਤੁਸੀਂ ਇਹ ਦੱਸੋ ਤੁਹਾਡੇ ਪਿੰਡ ਕਿਸਾਨਾਂ ਦੀ ਜ਼ਮੀਨ ਰੁੜ ਰਹੀ ਆ, ਤੁਸੀਂ ਅੱਖੀਂ ਵੇਖ ਆਏ ਜੇ, ਉਹਦੇ ਬਾਰੇ ਕੋਈ ਰਿਪੋਰਟ ਕੀਤੀ ਆ?
ਨਹੀਂ, ਜੋ ਉਹਦੀ ਰਿਪੋਰਟ ਸੀਗੀ ਉਹ ਭੇਜ ਦਿੱਤੀ, ਜੋ ਵੀ ਤੁਹਾਡਾ ਮੰਗ ਪੱਤਰ ਵਗੈਰਾ ਸੀ ਤੁਹਾਡੇ, ਜੋ ਵੀ ਤੁਹਾਡੀ ਇੱਛਾ
ਸੋ ਤਹਿਸੀਲਦਾਰ ਸਾਹਿਬ, ਅਸੀਂ ਜਿੱਥੇ ਇਹਨਾਂ ਅਫਸਰਾਂ ਨੂੰ ਸਤਿਕਾਰ ਦਿੰਦੇ ਆ, ਉੱਥੇ ਤੁਹਾਨੂੰ ਵੀ ਦਿੰਦੇ ਆ। ਪਰ ਇੱਕ ਗੱਲ ਦੱਸੋ, ਤੁਹਾਨੂੰ ਨਵ ਤਨਖਾਹਾਂ ਜਿਹੜੀਆਂ ਨੇ ਉਹ ਡੇਰਾ ਲੋ ਆਪਣੀ ਗੋਲਕ ਤੋਂ ਦਿੰਦਾ ਕਿ ਜਾਂ ਤੁਹਾਨੂੰ ਇਹਨਾਂ ਲੋਕਾਂ ਦੇ ਕੋਲੋਂ ਜਿਹੜੀ ਕੀਤੀ ਹੋਈ ਮਿਹਨਤ ਔਰ ਜਿਹੜਾ ਕੱਟਿਆ ਹੋਇਆ ਟੈਕਸ ਉਹਦੇ ਚੋਂ ਜਾਂਦੀ ਹੈ ਨਾ ਤਨਖਾਹ ਤੁਹਾਨੂੰ? ਡਿਪਟੀ ਸਾਹਿਬ, ਤੁਹਾਨੂੰ ਜਿਹੜੀਆਂ ਤਨਖਾਹਾਂ ਜਾਂਦੀਆਂ ਨੇ ਉਹ ਯਾਰ ਇਹਨਾਂ ਲੋਕਾਂ ਦਾ ਜਿਹੜਾ ਟੈਕਸ ਆ, ਸਵੇਰੇ ਅਸੀਂ ਬ੍ਰਸ਼ ਕਰਨ ਤੋਂ ਲੈ ਕੇ ਟੈਕਸ ਦਿੰਦੇ ਆ ਨਾ, ਤੇ ਉਹਦੀ ਉਹ ਪੈਸਾ ਸਰਕਾਰੀ ਖਜ਼ਾਨੇ 'ਚ ਜਾਂਦਾ ਹੈ, ਉਹ ਤੁਹਾਨੂੰ ਤਨਖਾਹਾਂ ਮਿਲਦੀਆਂ ਤੇ ਤੁਸੀਂ ਜੀ ਹਜ਼ੂਰੀ ਕਰੋ ਸਾਰੇ ਡੇਰੇ ਦੀ। ਇਹ ਕਿਵੇਂ ਹੋ ਸਕਦਾ? ਇਹ ਸਾਡੇ ਬਰਦਾਸ਼ਤ ਤੋਂ ਬਾਹਰ ਆ। ਲੜਾਈ ਲੋਕਤੰਤਰ ਤਰੀਕੇ ਨਾਲ ਹੀ ਲੜਾਂਗੇ, ਪਰ ਤੁਹਾਡੇ ਜਿਹੜੇ ਸੀਨੀਅਰ ਅਫਸਰ ਨੇ ਨਾ, ਨੱਕ 'ਚ ਦਮ ਕਰ ਦਿਆਂਗੇ, ਤੁਹਾਡਾ ਜੀਣਾ ਹਰਾਮ ਕਰ ਦਿਆਂਗੇ, ਤੁਹਾਡਾ ਪਾਣੀ ਪੀਣਾ ਵੀ ਤੁਸੀਂ ਤਰਸਾ ਤਰਸ ਕੇ ਪਾਣੀ ਪੀਓਗੇ ਕਿ ਪੀਏ ਕਿ ਨਾ ਪੀਏ।
ਸੋ ਅੰਤ ਵਿੱਚ ਮੈਂ ਇੱਕੋ ਹੀ ਗੱਲ ਕਹਿਣੀ ਹੈ, ਤਹਿਸੀਲਦਾਰ ਸਾਹਿਬ ਅੱਖੀਂ ਵੇਖ ਆਏ ਜੇ ਤੇ ਅੱਜ ਦਾ ਜਿਹੜਾ ਦੋ ਤਰੀਕ ਦਾ ਇਕੱਠ ਸੀ ਉਹ ਕਿੰਨਾ ਸੀ, ਦਸ ਦਾ ਕਿੰਨਾ ਸੀ। ਅੱਜ ਦੇ ਜਿੰਨੇ ਆਏ ਨੇ ਇਹ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਜਥੇਬੰਦੀਆਂ ਤੋਂ ਨੁਮਾਇੰਦੇ ਆਏ ਨੇ, ਆਮ ਲੋਕ ਨਹੀਂ ਆਏ। ਸੋ ਇਹ ਜਿੰਨੇ ਪਤਵੰਤੇ ਆਏ ਨੇ, ਅਗਲਾ ਪ੍ਰੋਗਰਾਮ ਮੈਂ ਇਹ ਵੀ ਦੱਸ ਦਿਆਂ, ਮੀਡੀਆ ਨੂੰ ਵੀ ਦੱਸ ਦਿਆਂ, ਅੱਜ ਜਾ ਰਹੀਆਂ ਸਾਰੀਆਂ ਸੋਸ਼ਲ ਮੀਡੀਆ ਤੇ ਖਬਰਾਂ ਜਾ ਰਹੀਆਂ, ਤੇ ਇੰਟੈਲੀਜੈਂਸ ਵਾਲਿਓ ਤੁਸੀਂ ਵੀ ਸੁਣ ਲਓ ਭਾਈ, ਅਗਲੀ ਰਿਪੋਰਟ ਪੰਜਾਬ ਸਰਕਾਰ ਤੇ ਡੀਸੀ ਅੰਮ੍ਰਿਤਸਰ ਨੂੰ ਦੇ ਦਿਓ। ਵਾਰੀ ਵਾਰੀ, ਇੱਕ ਵਾਰੀ ਡੀਸੀ ਅੰਮ੍ਰਿਤਸਰ, ਇੱਕ ਵਾਰੀ ਡੀਸੀ ਕਪੂਰਥਲਾ, ਦੂਜੀ ਵਾਰੀ ਫਿਰ ਡੀਸੀ ਅੰਮ੍ਰਿਤਸਰ, ਤੇ ਫਿਰ ਤੀਜੀ ਚੌਥੀ ਵਾਰੀ ਫਿਰ ਤੁਹਾਡੀ ਵਾਰੀ ਵਾਰੀ ਤੁਹਾਡੇ ਨੱਕ 'ਚ ਦਮ ਲਵਾਂਗੇ। ਸਾਡਾ ਤਾਂ ਜੀਣਾ ਹਰਾਮ ਕੀਤਾ, ਸਾਡਾ ਤਾਂ ਜਿਹੜਾ ਡੇਰਾ ਬਿਆਸ ਵੱਲੋਂ ਸੀਵਰੇਜ ਦਾ ਪਾਣੀ ਦਰਿਆ 'ਚ ਪਾ ਕੇ ਸਾਡੇ ਭਰਾ ਰਾਜਸਥਾਨ 'ਚ ਰਹਿਣ ਵਾਲੇ ਉਹਨਾਂ ਨੂੰ ਰਾਤ ਕਾ ਨਾਲ ਨਹਿਰ ਦੇ ਰਾਹੀਂ ਉਹ ਮਲ ਮੂਤਰ ਵਾਲਾ ਪਾਣੀ ਪਿਆਇਆ ਜਾ ਰਿਹਾ ਹੈ। ਸੋ ਪਰ ਜੇ ਅੱਜ ਦਾ ਹੀ ਹੁੰਦੀ ਤੇ ਕਾਨੂੰਨ ਦੀਆਂ ਸਤਰਾਂ ਮੈਂ ਪੜ੍ਹਾਉਂਦਾ, ਪਰ ਖਬਰ ਤੇ ਜਾ ਰਹੀ ਹੈ ਨਾ। ਸੋ ਅਸੀਂ ਬੜੇ ਸੁਚੱਜੇ ਢੰਗ ਨਾਲ, ਲੋਕਤੰਤਰ ਤਰੀਕੇ ਨਾਲ ਅੱਜ ਅਸੀਂ ਇੱਥੇ।